ਡੱਬ ਲੱਗਾ ਨਾ ਮੂਹਰੇ, ਜਿਹੜਾ ਆਪਾਂ ਕਹਿੰਦੇ ਟੇਢਾ ਕੱਟ ਕਹਿ ਦਈਏ, ਮੈਨੂੰ ਕੋਈ ਇਹੋ ਜਿਹੀ ਨਿਸ਼ਾਨੀ ਲੱਗ ਰਹੀ ਆ ਵੀ ਜਿੱਦਾਂ ਕੋਈ ਆਪਣੇ ਭਾਰਤ ਦੀ ਨਿਸ਼ਾਨੀ ਹੁੰਦੀ ਆ, ਵੀ ਵੀ ਨਕਸ਼ਾ ਹੁੰਦਾ ਆਪਣੇ ਦੇਸ਼ ਦਾ, ਵੀ ਕੋਈ ਇਹੋ ਜਿਹਾ ਇਹਦਾ ਮੱਥੇ ਦਾ, ਤੁਸੀਂ YouTube ਤੇ ਵੀ ਦੇਖਿਆ ਜੋ ਕੱਢ ਕੇ ਕਿਤੇ।
ਕੋਈ ਨਕਸ਼ਾ ਹੀ ਹੁੰਦਾ ਜਿਵੇਂ ਕਿਸੇ ਦੇਸ਼ ਦਾ, ਹਨਾ? ਐ ਨੂੰ ਖੋਲੋ, ਇਹਨੂੰ ਤੋਰੋ, ਕੱਢੋ ਬਾਹਰ। ਇਹ ਨੀਲੀ ਰਾਵੀ ਵਾਲਾ ਬੋਡੀ ਸਟਰਕਚਰ ਆ ਜਿਹੜਾ ਨੀਲੀ ਨੂੰ ਲੱਗਾ ਹੁੰਦਾ, ਪਿੱਛੇ ਦੀ ਪੂਰੀ ਉੱਚੀ, ਅੱਗੋਂ ਨੀਵੀਂ ਆ ਝੋਟੀ, ਮੱਥੇ ਤੋਂ ਸਿੰਗ ਕੁੰਡਾ ਉਵੇਂ ਰਿੰਗ ਸਿੰਗ ਬਣਦੇ ਆ, ਤੇ ਮੱਥੇ 'ਚ ਜਿਵੇਂ ਬੱਲ, ਜਿਵੇਂ ਲਹਿੰਦੇ ਪੰਜਾਬ ਦੇ ਵਿੱਚ ਬੱਲ ਹੁੰਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਜ਼ਬਾਨ ਇਹਦੀ ਬਾਪੂ ਗੁਲਾਬੀ ਆ ਨਾ, ਜ਼ਬਾਨ ਇਹਦੀ ਗੁਲਾਬੀ।
ਸਿੰਘ ਵੇਖ, ਹਾਂ ਜਵਾਨ ਗੁਲਾਬੀ ਆ, ਸਿੰਘ ਵੇਖ।
ਜਦੋਂ ਵੀਡੀਓ ਪਾਈ ਹੈ ਕਿ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਹੋਣਗੇ, ਤਾਂ ਵਾਕਿਆ ਹੀ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਲੱਗੇ ਹੋਏ ਆ। ਪਹਿਲਣ ਕੱਟੀ ਨੂੰ ਐਡਾ ਲੰਮਾ ਥਣ ਨਹੀਂ ਲੱਗਦਾਗਾ। ਤੁਹਾਡੇ ਘਰੇ ਵੀ ਪਹਿਲਣਾਂ ਸੂੰਦੀਆਂ, ਪਹਿਲਣਾਂ ਦੇ ਚੱਡੇ ਨਹੀਂ ਦਿਖਦੇ ਹੁੰਦੇ। ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ ਜੀ? ਸਾਰੇ ਠੀਕ ਠਾਕ ਹੋ? ਸੋ ਅੱਜ ਦੋਸਤੋ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦੋ ਨਗ ਦਿਖਾਉਣੇ ਆ, ਤੇ ਇੱਕ ਝੋਟੀ ਜਿਹੜੀ ਬਾਪੂ ਮੁੱਲ ਖਰੀਦ ਕੇ ਲਿਆਇਆ ਸੀ, ਤੇ ਇੱਕ ਘਰ ਦੀ ਝੋਟੀ, ਦੁੱਧ ਵਾਲੀ ਝੋਟੀ ਸੇਲ ਕਰਨ ਲੱਗਾ ਵਾ। ਪਹਿਲਣ ਪਲੂਣ ਕੱਟੀ ਆ ਦੋਸਤੋ, ਇਹਦੇ ਆਰਡਰ ਉਡਰ ਦੀ ਕੁਆਲਿਟੀ ਚੈੱਕ ਕਰ ਲਿਓ। ਸੂਣ 'ਚ ਵੀ ਇੱਕ ਹਫ਼ਤਾ ਰਹਿੰਦਾ ਵਾ ਇਹਦੇ, ਤੇ ਤਿਆਰੀਆਂ ਤੂਰੀਆਂ ਬਹੁਤ ਵਧੀਆ ਆਰਡਰ ਤੇ ਉਵੇਂ ਇਹਦੇ ਬਟਨ ਬੁਟਨ ਲੱਗੇ ਆ। ਤੁਹਾਨੂੰ ਸਾਰੀ ਪੂਰੀ ਤਸੱਲੀ ਨਾਲ ਵੀਡੀਓ ਦਿਖਾਵਾਂਗੇ। ਜਿਹੜੇ ਵੀਰ ਕਹਿੰਦੇ ਸੀ ਕਿ ਬਾਪੂ ਆਪਦੀਆਂ ਘਰ ਦੀਆਂ ਮੱਝਾਂ 'ਚੋਂ ਕੋਈ ਰਵਾ ਦੇ, ਤੇ ਲਓ ਦੋਸਤੋ, ਇਹ ਇਹ ਝੋਟੀ ਦੇ ਬਾਰੇ ਪੁੱਛਦੇ ਵੀ ਇਹਦੀ ਮਾਂ ਕਿਹੜੀ ਸੀ ਤੇ ਕਿਹੜਾ ਪਿਓ ਆ, ਕਿਹੜੀ ਮੰਨ ਲਓ ਬਲੱਡ ਲਾਈਨ 'ਚੋਂ, ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ। ਤੇ ਇੱਕ ਦੋਸਤੋ ਇੱਧਰ ਮੀਣੀ ਆ, ਤੇ ਉਸ ਤੋਂ ਪਹਿਲਾਂ ਮੈਂ ਐਡਰੈਸ ਨੋਟ ਕਰਵਾ ਦੇਵਾਂ। ਜਿਹੜਾ ਪਿੰਡ ਅਕਾਲੀਆਂ ਵਾਲਾ ਵਾ ਦੋਸਤੋ, ਜ਼ਿਲ੍ਹਾ ਇਹਨੂੰ ਮੋਗਾ ਲੱਗਦਾ। ਨੇੜੇ ਦੇ ਜਿਹੜੇ ਇਹਦੇ ਸ਼ਹਿਰ ਆ, ਕੋੜੀ ਸੇਖਾਂ, ਮਖੂ, ਜੀਰਾ, ਫਤਿਹਗੜ੍ਹ, ਪੰਜਤੂਰ, ਉਹ ਇਹਦੇ ਨੇੜੇ ਦੇ ਸ਼ਹਿਰ ਆ। ਤੇ ਅਕਾਲੀ ਵਾਲਾ ਪਿੰਡ ਫਤਿਹਗੜ੍ਹ ਦੀ ਤੋਂ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ, ਮਹੂ ਤੋਂ ਪੱਚੀ ਕਿਲੋਮੀਟਰ ਦੀ ਦੂਰੀ ਤੇ ਆ, ਤੇ ਕੋੜੀ ਸੇਖਾਂ ਤੋਂ ਸਤਾਰਾਂ ਕਿਲੋ ਦੀ ਦੂਰੀ ਤੇ ਆ, ਤੇ ਧਰਮਕੋਟ ਤੋਂ ਵੀ ਕੋਈ ਸੋਲਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਤੇ ਆ। ਚਾਰੇ ਪਾਸੇ ਤਾਂ ਦੱਸਦੇ ਕਿਉਂਕਿ ਕਿਸੇ ਨੇ ਦੂਰੋਂ ਆਉਣਾ ਹੁੰਦਾ, ਤੇ ਫਿਰ ਜਿਹੜਾ ਦੂਰੋਂ ਆਉਂਦਾ ਉਹ ਆਪਦੇ ਹਿਸਾਬ ਨਾਲ, ਜੇ ਅੰਮ੍ਰਿਤਸਰੋਂ ਆਉਣਾ ਤੇ ਮਹੂ ਵੱਲ ਦੀ ਆ ਸਕਦਾ, ਜੇ ਬਠਿੰਡੇ ਵੱਲੋਂ ਆਉਣਾ ਤਾਂ ਇੱਧਰ ਦੀ ਜੀਰੇ ਵੱਲ ਦੀ ਆ ਸਕਦਾ, ਜੇ ਮੋਗੇ ਵੱਲੋਂ ਆਉਣਾ ਤਾਂ ਉਹ ਕੋੜੀ ਸੇਖਾਂ ਵੱਲ ਦੀ ਆ ਸਕਦਾ, ਜੇ ਕਿਸੇ ਨੇ ਇੱਧਰੋਂ ਜਲੰਧਰੋਂ ਜਾਂ ਲੁਧਿਆਣੇ ਵਾਲੀ ਸਾਈਡ ਤੋਂ ਆਉਣਾ ਉਹ ਧਰਮਕੋਟ ਵੱਲ ਦੀ ਆ ਸਕਦਾ। ਸੋ ਆਓ ਕਰਦੇ ਹਾਂ ਗੱਲਾਂ ਬਾਤਾਂ ਤੇ ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਅੱਜ ਫਿਰ ਕੀ ਚੱਕਰ ਬਣਿਆ ਵੀ ਆ ਘਰ ਵਾਲੀ ਝੋਟੀ ਵੀ ਫਿਰ ਸੇਲ ਤੇ ਲਾਤੀ ਆ?
ਉਹ ਫਿਰ ਇੱਦਾਂ ਨਾ ਵੀ ਮੈਂ ਤਿੰਨ ਜਗ੍ਹਾ ਥੋੜ੍ਹੀ ਆ, ਤੇ ਇੱਕ ਮੈਂ ਤਿੰਨ ਵੀ ਗੋਡਿਆਂ ਤੋਂ ਬੜੀ ਮੁਸ਼ਕਲ ਆ ਗਈ, ਗੋਡੇ ਬਹੁਤ ਦੁਖਦੇ ਆ।
ਅੱਛਾ
ਤਿੰਨ ਨਾਲ ਮੈਂ ਮਸਾਂ ਪਾਸ ਸੇਵਾ ਕਰ ਸਕਦਾ ਇਹਨਾਂ ਦੀ ਕਰਮਾਂ ਵਾਲੀਆਂ ਦੀ।
ਅੱਛਾ।
ਤੇ ਇਹਨਾਂ ਦੀ ਜਿਹੜੀ ਮਾਂ ਸੀਗੀ ਅੱਗੇ, ਉਹ ਮੈਂ ਸੇਲ ਕਰ ਚੁੱਕਾ।
ਹਾਂ, ਅੱਛਾ, ਉਹ ਝੋਟੀ ਦੀ ਹੈ ਨਾ?
ਤੇ ਹੁਣ ਤਿੰਨ, ਹਾਂਜੀ, ਉਹ ਝੋਟੀ ਜਿਹੜੀ ਇੱਕ ਨੰਬਰ 'ਤੇ ਖੜ੍ਹੀ ਆ, ਆਹ ਦੋ ਨੰਬਰ 'ਤੇ ਲਿਆਂਦੀ ਹੋਈ ਆ।
ਠੀਕ ਆ, ਇਹ ਮੰਨ ਲਓ ਤੁਹਾਡੀ ਖਰੀਦੀ ਹੋਈ ਆ।
ਹਾਂਜੀ, ਇਹ ਖਰੀਦੀ ਉਹ ਕਰਦੀ ਆ।
ਠੀਕ ਆ। ਤੇ ਬਾਪੂ ਇਹ ਝੋਟੀ ਬਾਰੇ ਆਪਾਂ ਡਿਟੇਲ ਜਿਹੜੀ ਦਈਏ, ਉਸ ਤੋਂ ਪਹਿਲਾਂ ਦੱਸੀਏ ਵੀ ਇਹ ਆਪਾਂ ਅੱਗੇ ਵੀਡੀਓ 'ਚ ਪਹਿਲਾਂ ਪਾਈ ਸੀਗੀ, ਕੀ ਚੱਕਰ ਬਣਿਆ?
ਹਾਂਜੀ, ਵੀ ਇਹ ਝੋਟੀ ਆਪਾਂ ਇਸ ਕਰਕੇ ਹੁਣ ਦੁਬਾਰਾ ਫਿਰ ਦਰਸ਼ਕਾਂ ਨੂੰ ਦਿਖਾਉਣ ਲੱਗੇ। ਪਹਿਲਾਂ ਤਾਂ ਮੈਂ ਮਾਫੀ ਚਾਹੁੰਦਾ ਦਰਸ਼ਕਾਂ ਕੋਲ, ਜਿਨ੍ਹਾਂ ਜਿਨ੍ਹਾਂ ਮੈਨੂੰ ਫੋਨ ਕੀਤਾ, ਮੈਂ ਉਹਨਾਂ ਤੋਂ ਬਹੁਤ ਬਹੁਤ ਮਾਫੀ ਚਾਹੁੰਦਾ ਵੀ ਇਹ ਝੋਟੀ ਮੈਂ ਕਹਿ ਤਾ ਸੀ ਵਿਕੀ ਆ, ਝੋਟੀ ਜ਼ਰੂਰ ਵਿਕੀ ਸੀ।
ਹੂੰ ਹੂੰ ਅੱਛਾ ਅੱਛਾ।
ਉਸ ਬੰਦੇ ਨੇ ਮੈਨੂੰ ਜਿੱਦਾਂ ਕਹਿੰਦੇ ਹੁੰਦੇ ਵੀ ਸਾਈ ਨਹੀਂ ਪਾਈ, ਸੌਦਾ ਕਰ ਲਿਆ ਮੇਰੇ ਨਾਲ।
ਹੂੰ
ਵੀ ਮੈਂ ਵੀ ਆਖਿਆ ਵੀ ਆ ਗੁਰਮੁਖ ਬੰਦਾ, ਉਹ ਵੀ ਅੰਮ੍ਰਿਤਧਾਰੀ ਬੰਦਾ, ਅੰਮ੍ਰਿਤਧਾਰੀ ਤੇ ਸਿੰਘ ਤੇ ਸਿੰਘ ਵਿਸ਼ਵਾਸ ਕਰਦਾ।
ਬਿਲਕੁਲ।
ਉਹਨੇ ਆਖਿਆ ਵੀ ਮੈਂ ਤਾਂ ਵੀ ਸਾਈ ਨਹੀਂ ਪਾਉਣੀ ਤੇ ਮੈਂ ਕੱਲ੍ਹ ਨੂੰ ਮੱਝ ਲੈ ਜਾਊਂਗਾ ਗੁਰਮੁਖਾ।
ਤੇ ਸੌਦਾ ਸਾਡਾ ਹੋ ਗਿਆ।
ਅੱਛਾ,
ਜੋ ਸੌਦਾ ਹੋ ਗਿਆ, ਮੈਂ ਕਿਹਾ ਚੱਲ ਕੱਲ੍ਹ ਦੀ ਦਿਹਾੜੀ ਤੋਂ ਪਰਸੋਂ ਲੈ ਜੀ, ਇੱਕ ਦਿਨ ਮੈਂ ਤੈਨੂੰ ਹੋਰ ਦੇ ਦਿੰਦਾ ਹੈਂ।
ਦੂਜੀਆਂ ਕੱਟੀਆਂ ਵਹਿ ਗਈਆਂ ਸੀ।
ਤੇ ਦੂਜੀਆਂ ਵੇਗੀਆਂ ਵਾ, ਇਹੀ ਰਹਿ ਗਈ ਇਕੱਲੀ।
ਠੀਕ, ਕੱਲੀ ਇਹੀ ਰਹਿ ਗਈ ਸੀ। ਇਹ ਮੰਨ ਲਓ ਬੰਦੇ ਦੀ ਗਲਤੀ ਕਰਕੇ ਰਹਿ ਗਈ।
ਹਾਂ, ਬੰਦੇ ਦੀ ਗਲਤੀ ਕਰਕੇ ਤੇ ਉਹਨੇ ਮੈਨੂੰ ਤਿੰਨ ਦਿਨ ਬੰਨ੍ਹ ਛੱਡਿਆ। ਮੈਂ ਤਿੰਨ ਦਿਨ ਜਿਹੜੇ ਜਿਹੜੇ ਬੱਚਿਆਂ ਦਾ ਫੋਨ ਆਉਂਦਾ ਰਿਹਾ, ਉਹਨਾਂ ਤੋਂ ਮਾਫੀ ਚਾਹੁੰਦਾ ਵੀ ਮੈਂ ਉਹਨਾਂ ਨੂੰ ਕਿਹਾ ਸੀ ਵਿਕੀ ਹੋਈ ਆ, ਕਿਉਂਕਿ ਬੰਦਾ ਜ਼ਬਾਨ ਕਰਕੇ ਮੁੱਕਰ ਜਾਣਾ ਬਹੁਤ ਮਾੜੀ ਗੱਲ ਆ।
ਹੂੰ ਬਿਲਕੁਲ, ਤੁਸੀਂ ਜ਼ੁਬਾਨ ਕਰਕੇ ਖੜੇ ਰਹੇ, ਪੈਸੇ ਤਾਂ ਪਵਾਏ ਨਹੀਂ।
ਜੇ ਮੈਂ ਹਾਂ ਮੈਂ ਖੜਾ ਰਿਹਾ, ਮੈਨੂੰ ਪਾਏ ਦਾ ਰੇਟ ਵੱਧ ਵੀ ਮਿਲਦਾ ਸੀ ਦੋ ਤਿੰਨ ਹਜ਼ਾਰ, ਮੈਂ ਨਹੀਂ ਦਿੱਤੀ। ਮੈਂ ਕਿਹਾ ਨਹੀਂ, ਗੁਰਮੁਖ ਬੰਦੇ ਦਾ ਸਾਈ ਆ, ਜਦੋਂ ਉਹਨੇ ਜ਼ਬਾਨ ਕਰ ਲਈ ਆ, ਅੰਮ੍ਰਿਤਧਾਰੀ ਬੰਦੇ ਦੀ ਸਾਈ ਹੁੰਦੀ ਜਿਹੜਾ ਬੰਦਾ ਜ਼ਬਾਨ ਨਾਲ।
ਹੂੰ ਸੋ ਦੋਸਤੋ ਐ ਨਾ ਕਰਿਆ ਕਰੋ।
ਹਾਂ, ਤੇ ਉਹਨੇ ਕਿਹਾ ਸੀ ਮੇਰੇ ਕੋਲ ਸੌ ਕਿੱਲਾ ਜ਼ਮੀਨ ਆ ਯਾਰ ਦੀ, ਲਾਗੇ ਤਾਗੇ ਮੇਰੇ ਪਚਾਨੇ ਬੰਨੇ, ਜਿਹਨੂੰ ਮਰਜ਼ੀ ਤੂੰ ਫੋਨ ਕਰਕੇ ਪੁੱਛ ਲਾ ਬੰਦਾ ਕਿਹੋ ਜਿਹਾ।
ਪਰ ਹੁਣ ਬਾਪੂ ਠੀਕ ਆ, ਬੰਦੇ ਦਾ ਮੇਰੇ ਹਿਸਾਬ ਨਾਲ ਤਾਂ ਬੰਦੇ ਦਾ ਨਾਂ ਲੈਣਾ ਚਾਹੀਦਾ ਇਹੋ ਜਿਹੇ ਦਾ, ਹੋਰ ਵੀ ਕਿਸੇ ਨਾਲ।
ਮੈਂ ਕਿਹਾ ਨਹੀਂ ਪੁੱਛਣਾ ਨਹੀਂ ਮੈਂ। ਹਾਂ, ਮੈਂ ਪਰ ਨਹੀਂ, ਪਰ ਉਹਨੇ ਮੇਰੇ ਨਾਲ ਬਹੁਤ ਖੱਚ ਮਾਰੀ, ਗੁਰਮੁਖ ਬੰਦਾ, ਪਰ ਮੈਂ ਉਹਨੂੰ ਮਾੜਾ ਲਫ਼ਜ਼ ਨਹੀਂ ਬੋਲ ਸਕਦਾ, ਪਰ ਐਂ ਨਹੀਂ ਕਰਨਾ ਚਾਹੀਦਾ।
ਹੂੰ
ਮੇਰਾ ਪਸ਼ੂ ਬੰਨ੍ਹਤਾ, ਇੱਕ ਮੇਰਾ ਪਸ਼ੂ ਸ਼ੱਕੀ ਕਰਤਾ ਵੀ ਖਰਿਆ ਕੀ ਗੱਲ ਸੀ ਤਾਂ ਵੀ ਇਹ ਕਾਹਤੋਂ ਨਹੀਂ ਲੱਗਿਆ।
ਹੂੰ ਸਹੀ ਗੱਲ ਆ,
ਪਰ ਉਹ ਬੰਦੇ ਨੇ ਮੌਕੇ ਤੇ ਕੱਲ੍ਹ ਜਵਾਬ ਦਿੱਤਾ ਵੀ ਮੇਰੇ ਕੋਲ ਪਤਾ ਨਹੀਂ ਸੀਰੀ ਭੱਜ ਗਿਆ ਕੀ ਹੋ ਗਿਆ।
ਬਿਲਕੁਲ ਬਿਲਕੁਲ। ਹੁਣ ਆਪਾਂ ਇਹ ਦੋਵੇਂ ਸੇਲ ਕਰਨੀਆਂ ਕਿ ਕੀ ਚੱਕਰ ਆ?
ਇਹ ਇਹਨਾਂ ਚੋਂ ਇੱਕ ਵੇਚਣੀ ਆਪਾਂ ਜਿਹੜੀ ਵੇਚੀ, ਵੀ ਤਿੰਨ ਮੱਝਾਂ ਦੀ ਮੇਰੇ ਕੋਲ ਗੁੰਜਾਇਸ਼ ਆ।
ਅੱਛਾ, ਦੋ ਮੰਨ ਲਓ ਮੱਝਾਂ ਤੇ ਇੱਕ ਇਹਨਾਂ ਚੋਂ ਰੱਖ ਲੈਣੀ ਆ।
ਹਾਂ ਹਾਂਜੀ, ਇਹਨਾਂ ਚੋਂ ਇੱਕ ਰੱਖ ਲੈਣੀ, ਜਿਹੜੀ ਮਰਜ਼ੀ ਵੇਚ ਗਈ।
ਠੀਕ ਆ।
ਇਹਨਾਂ ਦਾ ਜੇ ਉਹ ਢੁੱਕੀ ਲੈਣੀ ਆ, ਉਹ ਤਿਆਰ ਲੈਣੀ ਆ, ਉਹ ਲੈ ਲੈਣ, ਤੇ ਇਹ ਲੈਣੀ ਆ ਮੀਣੀ, ਇਹ ਲੈ ਲੈਣ।
ਅੱਛਾ, ਠੀਕ ਆ। ਤੇ ਪਹਿਲਾਂ ਆਪਾਂ ਮੀਣੀ ਦੀ ਕਰਾਈਏ ਤੋਰ ਤਾਰ ਚ, ਪਹਿਲਾਂ ਤੇ ਸਿੰਗ ਇੱਥੇ ਹੀ ਹਿਲਾ ਕੇ ਵਿਖਾ ਦਿਓ।
ਆਹ ਵੇਖੋ ਸਿੰਘ ਤਾਂ ਯਾਰ ਆਪਾਂ ਅੱਗੇ ਵੀਡੀਓ 'ਚ ਦਿਖਾ ਚੁੱਕੇ ਦਰਸ਼ਕਾਂ ਨੂੰ।
ਨਹੀਂ, ਹੁਣ ਜਿਹੜੇ ਨਵੇਂ ਦਰਸ਼ਕ ਆਉਣਗੇ ਨਾ, ਦੂਜਾ ਵੀ ਦਿਖਾ ਦਿਓ।
ਆਹ ਦੇ ਆਹ ਦੇਖੋ, ਕਿਉਂਕਿ ਹੁਣ ਨਵੇਂ ਤਰ੍ਹਾਂ ਆਪਾਂ ਨੇ ਬਿਲਕੁਲ ਹਿਲਦੇ ਦੋਨੇ।
ਦੋਸਤੋ ਮੀਣੀ ਕੰਨਾਂ ਦੇ ਅਗਲੇ ਪਾਸੇ ਸਿੰਗ ਹੁੰਦੇ, ਉਹਨੂੰ ਮੀਣੀ ਕਹਿੰਦੇ, ਤੇ ਬਿਲਕੁਲ ਕੰਨਾਂ ਦੇ ਅਗਲੇ ਪਾਸੇ
ਹਾਂਜੀ, ਇੱਕ ਜਿਹੜਾ ਕੋਈ ਆਏ ਤੇ ਮੈਨੂੰ ਡੱਬ ਲੱਗਾ ਨਾ ਮੂਹਰੇ, ਜਿਹੜਾ ਆਪਾਂ ਕਹਿੰਦੇ ਟੇਢਾ ਕੱਟ ਕਹਿ ਦਈਏ, ਮੈਨੂੰ ਕੋਈ ਇਹੋ ਜਿਹੀ ਨਿਸ਼ਾਨੀ ਲੱਗ ਰਹੀ ਆ ਵੀ ਜਿੱਦਾਂ ਕੋਈ ਆਪਣੇ ਭਾਰਤ ਦੀ ਨਿਸ਼ਾਨੀ ਹੁੰਦੀ ਆ, ਵੀ ਵੀ ਨਕਸ਼ਾ ਹੁੰਦਾ ਆਪਣੇ ਦੇਸ਼ ਦਾ, ਵੀ ਕੋਈ ਇਹੋ ਜਿਹਾ ਇਹਦਾ ਮੱਥੇ ਦਾ, ਤੁਸੀਂ YouTube ਤੇ ਵੀ ਦੇਖਿਆ ਜੋ ਕੱਢ ਕੇ ਕਿਤੇ, ਤੇ ਆਹ ਵੇਖੋ ਇਹੋ ਜਿਹਾ ਨਕਸ਼ਾ ਮੈਂ ਕਦੇ ਨਹੀਂ ਵੇਖਿਆ ਅੱਜ ਤਾਈਂ।
ਕੋਈ ਨਕਸ਼ਾ ਹੀ ਹੁੰਦਾ ਜਿਵੇਂ ਕਿਸੇ ਦੇਸ਼ ਦਾ, ਹਨਾ। ਐ ਨੂੰ ਖੋਲੋ, ਇਹਨੂੰ ਤੋਰੋ, ਕੱਢੋ ਬਾਹਰ। ਦੋਸਤੋ ਵਾਕਿਆ ਕਿਸੇ ਦੇਸ਼ ਦਾ ਨਕਸ਼ਾ, ਜਿਵੇਂ ਬਾਪੂ ਕਹਿੰਦਾ ਮੈਨੂੰ ਤਾਂ ਐਂ ਲੱਗਦਾ ਜਿਵੇਂ ਨਕਸ਼ਾ।
ਤੇ ਆਹ ਦੇਖੋ ਲੈ, ਦੋਨੇ ਪਾਣੀ ਵਾਂਗੂ ਸਿੰਗ ਹਿਲਦੇ ਆ, ਠੰਡੀ ਸੀਲ ਆ।
ਇੱਧਰਲਾ ਸਿੰਗ ਹਿਲਾਇਓ ਪਹਿਲਾਂ। ਲਓ ਵੀ ਦੋਸਤੋ, ਪਾਣੀ ਵਾਂਗੂ ਦੋਨੋਂ ਸਿੰਗ ਹਿਲਦੇ ਆ।
ਦੇਖੋ ਬੱਗੀ ਮੁੱਛ ਕਰਮਾਂ ਵਾਲੀ ਦੇਖੋ।
ਠੀਕ ਆ। ਠੰਡੀ ਸੀਲ ਤਾਂ ਦੋਸਤੋ ਹੁਣ ਵੇਖ ਲਓ, ਇਹ ਕਰਮ ਵਾਲੀ ਨੂੰ ਕੋਈ ਮਤਲਬ ਹੀ ਨਹੀਂ, ਓਪਰਾਪਨ ਕੀ ਆ।
ਹਾਂ, ਕੋਈ ਮਾਸ ਨਹੀਂ।
ਸਗੋਂ ਦੀ ਚੰਗਾ ਹੋਇਆ ਉਹਦੇ ਕਹਿਣ ਨੂੰ ਇਹ ਨਹੀਂ ਲੱਗਿਆ, ਉਹਦੇ ਕਰਮ ਮਾੜੇ ਸੀਗੇ ਜਿਹੜਾ ਬੰਦਾ ਨਹੀਂ ਲੱਗਿਆ।
ਹਾਂਜੀ, ਹਾਂ ਵੀ ਜਦੋਂ ਨਹੀਂ ਹਾਂ ਖਰਿਆ ਵੀ ਹਾਂ ਉਹ ਨਹੀਂ ਲੱਗਿਆ, ਪਰ ਉਹਨੇ ਮੁੜ ਕੇ ਪਛਤਾਉਣਾ ਵੀ ਮੈਂ ਕਿਉਂ ਨਹੀਂ ਲੱਗਿਆ ਝੋਟੀ, ਹੀਰੇ ਵਰਗੀ ਝੋਟੀ, ਕੀ ਪਤਾ ਹੋਰ ਕਿਹਦੇ ਕਰਮਾਂ 'ਚ ਜਾਣੀ ਸੀ ਇਹ।
ਹੂੰ ਚਲੋ ਕੋਈ ਗੱਲ ਨਹੀਂ, ਇੱਥੇ ਹੋਰ ਬਥੇਰੇ ਆ ਜਾਣੇ ਬਾਪੂ। ਹਾਂ
ਇਹ ਕਰਮਾਂ ਦੀ ਗੱਲ ਹੁੰਦੀ ਆ, ਜਿੱਥੇ ਇਹਨੇ ਜਾਣਾ ਦੁੱਧ ਪਿਆਉਣਾ।
ਠੀਕ ਠੀਕ। ਇਹ ਮੰਨ ਲਓ ਉਮਰ ਇਹਦੀ ਅੰਦਾਜ਼ਾ ਕੋਈ ਕਿੰਨੀ ਕੁ ਹੋ ਗਈ ਹੋਊਗੀ?
ਇਹ ਦੋਂਦੀ ਆ।
ਇਹ ਦੋ ਦੰਦ ਦਾ, ਸਵਾ ਕੁ ਦੋ ਸਾਲ ਦੇ ਨੇੜਾ, ਦੋ ਦੇ ਕੱਢੀ ਜਾਂਦੀ ਆ ਦੋਸਤੋ।
ਹਾਂਜੀ, ਦੋ ਦੰਦ, ਸਵਾ ਦੋ ਸਾਲ ਦੀ, ਸਵਾ ਦੋ ਸਾਲ ਦੀ ਇਹਦੀ ਉਮਰ ਆ, ਦੋਂਦੀ ਆ।
ਠੀਕ ਆ
ਹਾਣੇ ਕਹਿੰਦੇ ਹੁੰਦੇ ਦੋਂਦੀਆਂ ਚੌਗੀਆਂ 'ਚ ਕੋਈ ਘਾਟਾ ਨਹੀਂ ਹੁੰਦਾ, ਦੋਂਦੀ ਚੌਗੀ ਖਰੀਦ ਲਓ।
ਠੀਕ ਆ।
ਹਾਂਜੀ,
ਸੋ ਲੈ ਚਲੋ ਬੰਨੋ ਜੀ ਇਹਨੂੰ ਫਿਰ। ਤੇ ਮਾਂ ਦਾ ਦੁੱਧ ਦਾ ਰਿਕਾਰਡ ਚੰਗਾ ਸੀ ਇਹਦਾ ਫਿਰ?
ਹਾਂ ਹਾਂ ਮਾਂ ਦਾ ਰਿਕਾਰਡ ਬਹੁਤ ਵਧੀਆ, ਓਕੇ ਦੁੱਧ ਦਾ ਸੀ, ਬਾਰਾਂ ਤੇਰਾਂ ਲੀਟਰ ਦੁੱਧ ਸੀਗਾ ਮਾਂ ਥੱਲੇ ਤੇ ਇਹਦੇ ਥੱਲੇ।
ਠੀਕ ਆ। ਤੇ ਪਿਓ ਕੋਈ ਪਤਾ ਇਹਦਾ ਕਿ ਨਹੀਂ?
ਨਹੀਂ ਪਿਓ ਬਾਰੇ ਨਹੀਂ ਇਹ ਕੋਈ ਇਹਦਾ ਮੈਂ ਪੁੱਛਿਆ ਸੀ ਸੀਗਾ ਵੀ ਐਵੇਂ ਝੂਠ ਨਹੀਂ ਆਪਾਂ ਮਾਰੇ।
ਠੀਕ ਆ। ਚਲੋ ਆਪਦੀ ਸਮਝ ਨਾਲ ਕੋਈ ਵੀ ਬੰਦਾ ਲਿਜਾ ਸਕਦਾ ਵਾ।
ਹਾਂ, ਕੋਈ ਵੀ ਲਿਜਾ ਸਕਦਾ, ਕਿਉਂ ਮੈਂ ਐਵੇਂ ਪਿਓ ਦਾ ਕਹਿ ਦਿਆਂ ਵੀ ਮਗਰੋਂ ਹੋਰ ਦੀ ਹੋਵੇ ਨਾ, ਇਹ ਗਲਤ ਕੰਮ ਆਪਾਂ ਨਾ ਕੀਤਾ ਨਾ ਕਰਨਾ ਮਹਾਰਾਜ ਨਾ ਕਰਾਵੇ।
ਠੀਕ ਆ ਠੀਕ। ਤੇ ਕੀ ਮੁੱਲ ਇਹਦਾ ਕਰਨਾ ਫਿਰ?
ਹੈਂ ਜੀ, ਇਹਦਾ ਇੱਕੋ ਹੀ ਮੁੱਲ ਕਰਨਾ।
ਦੱਸੋ ਕੀ ਕਰਨਾ ਫਿਰ? ਮੰਨ ਲਓ ਫੋਨ ਤੇ ਆਪਾਂ ਮੁੱਲ ਦੱਸ ਦਾਂਗੇ ਨਾ, ਤੇ ਫਿਰ ਫੋਨ ਉਹੀ ਲਾਊਗਾ ਜਿਹਨੇ ਲੈਣੀ ਆ, ਨਹੀਂ ਤਾਂ ਨਾ ਲਾਵੇ ਬੇਸ਼ੱਕ, ਕਿਉਂਕਿ ਤੁਹਾਡਾ ਟਾਈਮ ਖਰਾਬ ਕਰਨਗੇ ਨਹੀਂ ਤਾਂ।
ਹਾਂਜੀ, ਇਹਦਾ ਪਚਵੰਜਾ ਹਜ਼ਾਰ ਮੁੱਲ ਹੈ, ਮਾਣ ਤਾਨ ਕਰ ਦਿਆਂਗੇ,
ਕਿੰਨਾ ਕੁ ਮਾਣ ਤਾਣ ਹੋ ਜੂ? ਕਿੰਨਾ ਕਰ ਦੋਗੇ?
ਦੋ ਹਜ਼ਾਰ ਦੋ ਦਾ ਕਰ ਦਿਆਂਗੇ।
ਨਹੀਂ ਹੋਰ ਕਰ ਦੋ, ਕਿਸੇ ਨੇ ਦੂਰੋਂ ਆਉਣਾ, ਕਿਰਾਇਆ ਕਰੂਆ ਵਾਹਵਾ ਪੈ ਜਾਂਦਾ। ਪੂਰੇ ਪੰਜਾਹ ਹਜ਼ਾਰ ਦੀ ਛੱਡ ਦੋ ਮੱਝ, ਝੋਟੀ ਜੇ ਦੇਣੀ ਆ ਤਾਂ।
ਚੱਲ ਛੱਡ ਦਿਆਂਗੇ, ਪੂਰੇ ਪੰਜਾਹ ਦੀ ਦੇ ਦਿਆਂਗੇ ਯਾਰ, ਪੂਰੇ ਪੰਜਾਹ ਦੀ ਦੇ ਦਿਆਂਗੇ।
ਲੋ ਵੀ ਦੋਸਤੋ, ਹੁਣ ਮੈਂ ਗੱਲ ਪੂਰੀ ਖਿੱਚ ਕੇ ਕਰਾਤੀ ਆ।
ਝੋਟੀ ਚੈੱਕ ਕਰ ਲੈਣ ਮੇਰੇ ਫਾਰਮ ਤੇ ਆ ਕੇ, ਕਿਸੇ ਗੱਲੋਂ ਖੁੰਝੀ ਹੋਵੇ ਤੇ ਮੈਂ।
ਇੱਥੇ ਆਪਦੀ ਜ਼ਬਾਨ ਗੁਲਾਬੀ ਆ, ਮੂੰਹੋਂ ਦੋ ਦੰਦ ਆ, ਸਵਾ ਦੋ ਸਾਲ ਦੀ ਉਮਰ ਆ, ਅੱਖ ਪੂਰੀ ਨੀਲੀ ਵਾਲੀ ਆ ਤੇ ਟੇਢਾ ਕੱਟ ਆ।
ਹਾਂਜੀ
ਤੇ ਦੋਸਤੋ ਮੈਂ ਇਹ ਗੱਲ ਤੁਹਾਨੂੰ ਦੱਸ ਦੇਣੀ ਚਾਹੁੰਦਾ ਵਾਂ, ਸਾਈ ਪੰਜ ਹਜ਼ਾਰ।
ਦੇਖੋ, ਪਰ ਮੈਂ ਸਾਈ ਪੰਜ ਹਜ਼ਾਰ ਲੈਣੀ ਪਹਿਲਾਂ, ਅੱਗੇ ਵਾਲੀ ਨਾ ਹੋਵੇ ਮੈਂ ਫੇਰ ਕਹਾਂ ਉਹ ਬੰਦਾ ਜਿਵੇਂ ਮੈਨੂੰ ਭਕਾ ਗਿਆ ਤੇ, ਪਰ ਨਹੀਂ, ਮੈਂ ਪੰਜ ਹਜ਼ਾਰ ਸਾਈ ਪਵਾਉਂਗਾ ਤੇ ਬੇਸ਼ੱਕ ਦੋ ਦਿਨ ਤੋਂ ਤੀਜੇ ਦਿਨ ਲੈ ਜਾਣ, ਕੋਈ ਬੰਦਾ ਦੂਰੋਂ ਆਉਂਦਾ ਹੋਵੇ, ਸਾਈ ਪੰਜ ਹਜ਼ਾਰ ਪਾ ਦੇ।
ਹਾਂ ਹਾਂ ਠੀਕ ਆ, ਠੀਕ ਆ। ਸੋ ਪੰਜ ਹਜ਼ਾਰ ਸਾਈ ਤੋਂ ਬਗੈਰ ਇਹ ਝੋਟੀ ਨਹੀਂ ਰੁਕਣੀ, ਤੇ ਜਿਹੜਾ ਨਹੀਂ ਪਾ ਸਕਦਾ ਉਹ ਬੇਸ਼ੱਕ ਬਾਪੂ ਨੂੰ ਫੋਨ ਨਾ ਲਾਵੇ।
ਹਾਂਜੀ ਹਾਂਜੀ।
ਅੱਗੇ ਹੁਣ ਬਾਪੂ ਆ ਆਪਾਂ ਨਗੀਨੇ ਦੀ ਗੱਲ ਕਰਨੀ ਆ।
ਇਹ ਬਾਈ ਨਗੀਨੇ ਮੇਰੇ ਘਰ ਦੇ ਸਾਂਭੇ ਹੋਏ ਆ।
ਅੱਛਾ
ਇਹ ਦੋ ਦੋ ਝੋਟੀਆਂ ਉਹਦੀ ਮਾਂ ਜਿਹੜੀ ਮੈਂ ਤੁਹਾਨੂੰ ਲਾਈਵ ਚਵਾਈ ਸੀ, ਦੋ ਬੱਚੇ ਲਾ ਕੇ ਮੱਝ ਉਹ ਵੇਚਤੀ ਆ।
ਅੱਛਾ
ਹੁਣ ਵੀ ਉਹਦੇ ਕੋਲ ਜਾ ਕੇ ਵੇਖੋ ਚੌਦਾਂ ਲੀਟਰ ਦੁੱਧ ਕੱਢ ਰਹੀ ਆ।
ਅੱਛਾ,
ਤੇ ਇਹਨਾਂ ਮੈਂ ਤਾਂ ਇਹ ਤਾਂ ਦਰਸ਼ਕਾਂ ਨੂੰ ਕਿਹਾ ਵੀ ਇੱਕ ਚਲੋ ਵਿੱਚੋਂ ਇਹ ਵੇਗੀ ਜਾਂ ਇਹ ਵੇਗੀ ਦੇ ਦਿਆਂਗੇ, ਇੱਕ ਦੇ ਦਿਆਂਗੇ।
ਇੱਕ ਦੇ ਦੇਣੀ ਆ, ਠੀਕ ਆ।
ਇਹੋ ਜਿਹੀ ਝੋਟੀ ਆ ਨਿੰਬੂ ਵਰਗੀ, ਵੇਖੋ ਕਿਆ ਬਾਤਾਂ।
ਹੂੰ
ਜੇ ਕੋਈ ਸੱਜਣ ਚਾਹਵਾਨ ਹੋਵੇ ਵੀ ਚੱਲ ਟੁੱਕੀ ਲੈਣੀ ਆ ਤੇ ਚੱਲ ਇਹ ਵੀ ਆਪਾਂ ਦੇ ਦਿਆਂਗੇ।
ਠੀਕ ਆ। ਦੋਸਤੋ ਇਹਦਾ ਬੋਡੀ ਸਟਰਕਚਰ ਆ ਨਾ, ਜਿਹੜੇ ਮੇਰੇ ਵੀਰ ਪਾਰਖੂ ਆ, ਸਾਰਾ ਹੀ niliravi ਵਾਲਾ ਬੋਡੀ ਸਟਰਕਚਰ ਆ, ਜਿਹੜਾ ਨੀਲੀ ਨੂੰ ਲੱਗਾ ਹੁੰਦਾ।
ਤੇ ਸਿੰਘ ਵੇਖੋ। ਹਾਂਜੀ
ਪਿੱਛੇ ਦੀ ਪੂਰੀ ਉੱਚੀ, ਅੱਗੋਂ ਨੀਵੀਂ ਆ ਝੋਟੀ।
ਹਾਂਜੀ ਹਾਂ ਹਾਂਜੀ
ਮੱਥੇ ਤੋਂ ਸਿੰਗ ਕੁੰਡਾ, ਉਵੇਂ ਰਿੰਗ ਸਿੰਗ ਬਣਦੇ ਆ, ਤੇ ਮੱਥੇ 'ਚ ਜਿਵੇਂ ਬੱਲ, ਜਿਵੇਂ ਲਹਿੰਦੇ ਪੰਜਾਬ ਦੇ ਵਿੱਚ ਬੱਲ ਹੁੰਦਾ।
ਹਾਂਜੀ।
ਜ਼ਬਾਨ ਇਹਦੀ ਬਾਪੂ ਗੁਲਾਬੀ ਆ ਨਾ, ਜ਼ਬਾਨ ਇਹਦੀ ਗੁਲਾਬੀ ਆ ਦੋਸਤੋ, ਭਲਾਂ ਦੀ ਆ ਕੇ ਤੁਸੀਂ ਇੱਥੇ ਚੈੱਕ ਕਰ ਲਿਓ।
ਸਿੰਘ ਵੇਖ, ਹਾਂ ਜ਼ਬਾਨ ਗੁਲਾਬੀ ਆ, ਸਿੰਘ ਵੇਖ ਤੁਸੀਂ। ਇੱਕ ਮੈਂ ਇਹਦੀ ਖੂਬੀ ਵੇਖੀ, ਜਿਹੜੇ ਇਹਦੇ ਕੰਨ ਆਮ ਪਸ਼ੂ ਦੇ ਕੰਨ ਸਿੱਧੇ ਹੁੰਦੇ ਆ, ਆ ਦੇਖੋ ਤੁਸੀਂ ਦੂਰੋਂ ਵੇਖ ਹੀ ਲੈਣੇ ਆ, ਜਿੱਦਾਂ ਖੜੱਪਾ ਸੱਪ ਆਪਣੀ ਸਿਰੀ ਚੱਕਦਾ ਨਾ, ਉਦਾਂ ਦੇ ਸਿੰਗ ਦਾ ਐ ਸਿੰਗ ਐ ਹੀ ਰਹਿੰਦਾ।
ਹਾਂ ਹੂੰ ਹੂੰ ਹਾਂ
ਇਹ ਮੇਰੇ ਕੋਲ ਜਿਹੜਾ ਰਵਾ ਨਾ ਬਹੁਤ ਠੰਡਾ ਰਵਾ ਤੇ ਬਹੁਤ ਕਰਮਾਂ ਵਾਲਾ।
ਹਾਂ ਅੱਛਾ
ਤੇ ਹੁਣ ਮਜਬੂਰੀ ਆ ਵੀ ਚੱਲ ਵੀ ਨਹੀਂ ਸਾਂਭਦੀਆਂ ਕਿ ਜਗ੍ਹਾ ਥੋੜ੍ਹੀ ਆ, ਇਸ ਕਰਕੇ ਵੀ ਚੱਲ ਉਹ ਵੀ ਝੋਟੀ ਸੂਣ ਵਾਲੀ ਆ, ਮੇਰੇ ਕੋਲ ਸੱਤਾਂ ਮਹੀਨਿਆਂ ਦੀ ਗੱਭਣ ਆ ਤੇ ਇਹ ਤਿਆਰ ਆ ਬਿਲਕੁਲ, ਹਫ਼ਤਾ ਲਾਊਗੀ।
ਠੀਕ ਆ। ਤੇ ਇਹਦੇ ਅੱਛਾ ਠੀਕ ਆ।
ਹਾਂਜੀ
ਤੇ ਆਪਣਾ ਇਹਦੇ ਹੁਣ ਇੱਕ ਹਫ਼ਤਾ ਰਹਿ ਗਿਆ ਦਿਨ, ਕਿਹੜੇ ਸਾਹਣ ਤੋਂ ਗੱਭਣਾ ਇਹ?
ਹਾਂ, ਇੱਕ ਹਫ਼ਤਾ। ਇਹ ਜੂਬੇ ਤੋਂ ਗੱਭਣ ਆ ਜੀ।
ਅਜੂਬਾ ਜਿਹੜਾ ਮੰਨ ਲਓ ਬਾਰਡਰ ਬੈਲਟ ਤੋਂ ਆਇਆ, ਗੋਖੀ ਵੱਲੋਂ ਆਇਆ।
ਹਾਂ ਹਾਂ, ਬਾਰਡਰ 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 ਬੈਲਟ ਦਾ ਗਾਰੰਟੀ ਦੇਊਂਗਾ, ਜੂਬੇ ਦੀ ਗੱਭਣ ਆ, ਬੱਚਾ ਜੂਬੇ ਤੇ ਲਾਊਗੀ, ਇਸ ਗੱਲ ਦੀ ਮੇਰੀ ਗਾਰੰਟੀ ਹੋਊ।
ਅੱਛਾ, ਮੰਨ ਲਓ ਬੱਚਾ ਨੀਲੀ ਤੇ ਲਾਊਗੀ ਇਹ, ਕਹਿਣ ਤੋਂ ਭਾਵ।
ਹਾਂ, ਨੀਲੀ ਤੇ ਲਾਊਗੀ ਇਹ। ਹਾਂ
ਬਾਕੀ ਦੋਸਤੋ ਇਹ ਨੀਲੀ ਦਾ ਬੱਚਾ ਦੇਊਗੀ, ਕਿਉਂਕਿ ਅਜੂਬੇ ਦਾ ਜਿਹੜਾ ਮੰਨ ਲਓ ਇਹਨੂੰ ਸੀਮਨ ਲੱਗਾ ਵਾ।
ਹਾਂਜੀ,
ਤੇ ਨਾੜਾ ਨੂੜਾ ਤੁਸੀਂ ਇਹਦੇ ਪਿੰਡੇ ਦੀਆਂ ਕਰਿਓ ਚੈੱਕ। ਆਹ ਦੇਖੋ,
ਯਾਰ ਨਿੰਬੂ ਵਰਗੀ ਝੋਟੀ ਆ, ਇਹ ਕਿਸੇ ਗੱਲੋਂ ਖੁੰਝੀ ਨਹੀਂ।
ਜਿਹੜੇ ਕਹਿੰਦੇ ਸੀ ਨਾ ਵੀ ਬਾਪੂ ਤੇਰੀ ਮੱਝਾਂ ਦਾ ਬਲੱਡ ਲੈ ਕੇ ਜਾਣਾ ਵਾ, ਤੇਰੇ ਘਰ ਦਾ ਰਵਾ ਲੈ ਕੇ ਜਾਣਾ, ਤੇ ਲਓ ਫਿਰ ਦੋਸਤੋ
ਹਾਂ, ਮੈਂ ਕਿਹਾ ਚੱਲ ਵੀ ਮੇਰੇ ਕੋਲ ਦੋ ਕਰਮ ਵਾਲੀਆਂ, ਮੈਂ ਇਹਨੂੰ ਪਾਲ ਲੂੰਗਾ, ਜੇ ਇਹ ਵੇਗੀ ਤੇ ਇਹ ਵੇਗੀ, ਦੋ ਚ ਜਿਹੜੀ ਕਿਸੇ ਨੇ ਜਾਣੀ, ਖੁੱਲੀ ਖੇਡ ਆ ਦੋ ਦਾ, ਕਿਉਂ ਇੱਥੇ ਆ ਕੇ ਲਿਜਾਓ ਸੌਦਾ ਕਰੋ।
ਠੀਕ ਆ। ਲਓ ਫਿਰ ਤੋਰ, ਫਿਰ ਬਾਪੂ ਇਹਦੀ ਤੋਰ ਤਾਰ ਕਰਾ ਚੈੱਕ ਕਰਮ ਵਾਲੀ ਦੀ।
ਤੋਰ ਤਾਂ ਐ ਵਧੀਆ, ਚਾਲ ਝੂਲ ਦੇਖੋ, ਝੋਟੀ ਕਿ ਨਿੰਬੂ ਵਰਗੀ ਆ, ਵੇਖ ਇੱਧਰ।
ਲਓ ਵੀ ਦੋਸਤੋ,
ਸਿੰਘ ਰੁਪਈਆ ਨਹੀਂ ਲੰਘਦਾ ਵੱਜਦੀ ਚਾਂਦੀ ਦਾ।
ਵਾਕਿਆ ਸਿੰਘ ਦਾ ਐ ਸਿਰਾ ਹੋਇਆ ਪਿਆ ਕਰਮ ਵਾਲੀ ਦਾ, ਪਿੱਛੇ ਦੀ ਪੂਰੀ ਉੱਚੀ। ਤੇ ਜੇ ਕਹਿੰਦੇ ਹੁੰਦੇ ਆ ਨਾ ਅਸੀਂ, ਮੰਨ ਲਓ ਦੋਸਤੋ ਜਦੋਂ ਵੀਡੀਓ ਪਾਈਏ ਕਿ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਹੋਣਗੇ, ਤਾਂ ਵਾਕਿਆ ਹੀ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਲੱਗੇ ਹੋਏ ਆ। ਪਹਿਲਣ ਕੱਟੀ ਨੂੰ ਐਡਾ ਲੰਮਾ ਥਣ ਨਹੀਂ ਲੱਗਦਾਗਾ। ਤੁਹਾਡੇ ਘਰੇ ਵੀ ਪਹਿਲਣਾਂ ਸੂੰਦੀਆਂ, ਪਹਿਲਾਂ ਦੇ ਚੱਡੇ ਨਹੀਂ ਦਿਖਦੇ ਹੁੰਦੇ। ਤੇ ਇਹਦੇ ਮੈਂ ਤੁਹਾਨੂੰ ਚੈੱਕ ਕਰਾਉਣਾ ਵਾ, ਇਹਦੇ ਜਿਹੜੇ ਬਟਨ ਆ ਉਹ ਵੀ ਕਰਿਓ ਚੈੱਕ।
ਵੇਖੋ,
ਆਹ ਜਿਹੜੇ ਇਹਦੇ ਥੱਲੇ ਬਟਨ ਬਣੇ ਹੋਏ ਆ ਨਾ, ਆਹ ਵੇਖੋ। ਤੇ ਇਹਦੇ ਥਣ ਵੇਖੋ ਕਰਮ ਵਾਲੀ ਦਾ ਕੱਲਾ ਕੱਲਾ, ਥੋੜੀਆਂ ਜਿਹੀਆਂ ਭਲਾਂ ਹੁਣ ਚੱਕਣ ਲੱਗ ਪਈ ਆ। ਤੇ ਬਾਪੂ ਇਹ ਹਜੇ ਹਫਤਾ ਰਹਿ ਗਿਆ ਸੂਣ ਚ ਫਿਰ।
ਹਾਂ, ਹਫਤਾ ਲੈਂਦਾ ਕਿਉਂਕਿ ਪਹਿਲਣਾ ਦੋ ਚਾਰ ਦਿਨ ਉੱਤੇ ਵੀ ਲੈ ਜਾਂਦੀਆਂ, ਦੋ ਦਿਨ ਪਹਿਲਾਂ ਵੀ ਸੂ ਸਕਦੀਆਂ।
ਆਹ ਦੋਸਤੋ ਇਹਨੇ ਵੱਟ ਵੁੱਟ ਸਾਰੇ ਮੰਨ ਲਓ ਕੱਢਣੇ ਆ ਕਰਮ ਵਾਲੀ ਨੇ।
ਪਹਿਲਾਂ ਇਹਦਾ ਕਿਸਮਤ ਆ, ਇਹ ਤਾਂ ਕੁਦਰਤ ਆ ਗੁਰੂ ਦੀ।
ਠੀਕ ਆ, ਠੀਕ ਆ, ਵੀ ਪਹਿਲਾਂ ਵੀ ਸੂ ਸਕਦੀਆਂ ਕੋਈ ਦੋ ਦਿਨ, ਕੋਈ ਮਗਰੋਂ
ਇੱਕ ਹਾਂ, ਦੋ ਦਿਨ ਪਹਿਲਾਂ ਵੀ ਸੂ ਸਕਦੀ ਆ, ਪਰ ਮੇਰੀ ਤਰੀਕ ਦੇ ਹਿਸਾਬ ਨਾਲ ਹਫਤਾ ਪੂਰਾ ਰਹਿੰਦਾ।
ਹਫਤਾ ਰਹਿੰਦਾ। ਠੀਕ ਆ, ਬੰਨ ਫਿਰ ਬਾਪੂ ਨੂੰ ਉੱਥੇ। ਲਓ ਵੀ ਦੋਸਤੋ, ਇਹਦੇ ਆਰਡਰ ਆਰਡਰ ਦੀ ਕੁਆਲਿਟੀ ਕਰਿਓ ਚੈੱਕ, ਤੇ ਬਹੁਤ ਸੋਹਣਾ ਆਰਡਰ ਕੁਆਲਿਟੀ ਲੱਗਾ ਹੋਇਆ ਵਾ। ਸਿੰਗ ਸੁੰਗ ਦੀ ਵੀ ਪੂਰੀ ਸਾਫ਼ ਆ ਝੋਟੀ, ਜ਼ੁਬਾਨ ਗੁਲਾਬੀ, ਬੱਚਾ ਵੀ ਨੀਲਾ ਪਾਉਣਾ, ਇਹ ਮੇਰੀ ਗਾਰੰਟੀ ਆ, ਕਿਉਂਕਿ ਮੱਝ ਹੀ ਨੀਲੀ ਆ, ਬੋਡੀ ਸਟਰਕਚਰ ਸਾਰਾ ਹੀ ਝੋਟੀ ਦਾ ਨੀਲੀ ਵਾਲਾ ਵਾ। ਤੇ ਵਾਕਿਆ ਕਰਮ ਵਾਲੀਆਂ ਠੰਡੀਆਂ ਸੀ।
ਬਹੁਤ ਠੰਡੀਆਂ ਸੀਲ ਆ ਕਰਮਾਂ ਵਾਲੀਆਂ ਯਾਰ। ਮੈਂ ਇਹਦੀ ਮਾਂ ਥੱਲੇ ਦੋ ਬੱਚੇ ਲਾ ਕੇ ਵਿਖਾਏ ਸੀ, ਮੇਰਾ ਇੱਕ ਪਾਸੇ ਮੇਰਾ ਪੋਤਾ ਚੋਂਦਾ, ਹੁਣ ਵੀ ਉਹ ਸਕੂਲੇ ਗਿਆ, ਤੁਹਾਨੂੰ ਪਾ ਕੇ ਵਿਖਾਇਆ।
ਹਾਂ
ਬਿਲਕੁਲ ਠੰਡੀ ਸੀਲ ਆ ਕਰਮਾਂ ਵਾਲੀਆਂ, ਤੇ ਗਾਰੰਟੀ ਦੇਊਂਗਾ ਪਹਿਲੇ ਸੂਏ ਗਿਆਰਾਂ ਲੀਟਰ ਦਸ ਲੀਟਰ ਦੁੱਧ ਆਰਾਮ ਨਾਲ ਕੱਢੂਗੀ।
ਠੀਕ ਆ, ਮੰਨ ਲਓ ਦਸ ਲੀਟਰ ਦੀ ਤੁਸੀਂ ਪੂਰੀ ਗਾਰੰਟੀ ਦਿੰਦੇ ਆ।
ਹਾਂ, ਦਸ ਲੀਟਰ ਦੀ ਗਾਰੰਟੀ ਮੈਂ ਦੇਊਂਗਾ ਨਾ ਵੀ ਦਸ ਲੀਟਰ ਦੇਊਗੀ, ਬਾਕੀ ਸੇਵਾ ਦੇ ਨਾਲ ਤੇਰਾਂ ਚੌਦਾਂ ਕਰੂਗੀ ਮੁੜ ਕੇ ਦੁੱਧ, ਜੇ ਸੇਵਾ ਕਰਾਂਗੇ ਤਾਂ।
ਤੇ ਬਾਪੂ ਇਹਦੀ ਕੋਈ, ਅੱਛਾ ਦਸ ਲੀਟਰ ਦੀ ਤੁਹਾਡੇ ਘਰੋਂ ਕੋਈ ਗਾਰੰਟੀ ਲੈ ਜਾ ਸਕਦਾ?
ਹਾਂਜੀ, ਦਸ ਲੀਟਰ ਦੀ ਆਪਾਂ ਆਪਣੇ ਕੋਲ ਬੇਸ਼ੱਕ ਜੇ ਕੋਈ ਸੂਈ ਚਾਹੁੰਦਾ ਵੀ ਮੈਂ ਸੂਈ ਲਿਜਾਣੀ, ਸੂਈ ਵੀ ਲਿਜਾ ਸਕਦਾ, ਉਹ ਫਿਰ ਉਸ ਹਿਸਾਬ ਨਾਲ ਰੇਟ ਲੱਗੂਗਾ।
ਅੱਛਾ ਅੱਛਾ
ਤੇ ਜੇ ਹੁਣ ਐਸਾ ਇਸ ਤਰ੍ਹਾਂ ਲੈਣੀ ਆ, ਉਹ ਉਹ ਰੇਟ ਹੁਣ ਲੱਗੂਗਾ।
ਅੱਛਾ, ਜੇ ਕਿਸੇ ਨੇ ਇਦਾਂ ਖਰੀਦਣੀ ਉਹ ਇਦਾਂ ਖਰੀਦ ਲਵੇ, ਤੇ ਜੇ ਕਿਸੇ ਨੇ ਮੰਨ ਲਓ
ਹਾਂ ਹਾਂ, ਜੇ ਇਹਨੂੰ ਸੂਬੀ ਜਿੱਦਾਂ ਤਿਆਰ ਕਰਕੇ ਦਿੱਤੀ ਫਿਰ ਬਈ ਉਹਦਾ ਰੇਟ ਵੱਧ ਲੱਗੂਗਾ।
ਠੀਕ ਫਿਰ ਫਿਰ ਵੱਖਰਾ ਰੇਟ ਹੋਊਗਾ।
ਹਾਂਜੀ, ਹਾਂ, ਵੱਖਰਾ ਰੇਟ ਲੱਗੂਗਾ।
ਬਾ ਉਹ ਮੱਝ ਵਾਲਾ ਹਿਸਾਬ ਹੀ ਆ।
ਹਾਂ ਹਾਂ, ਮੱਝ ਵਾਲੇ, ਹਾਂ, ਮੱਝ ਵੇਲਾ ਆਪਾਂ ਸਵਾ ਕੇ ਦਿੱਤੀ ਆ, ਗਾਰੰਟੀ ਕਰਕੇ ਅਗਲਾ ਧਾਰਾਂ ਮਾਰ ਕੇ ਇੱਥੇ ਟੈਸਟ ਕਰਕੇ ਦੁੱਧ ਲੱਗਿਆ।
ਮੱਝ ਪਹਿਲਾਂ ਆਪਾਂ ਇੱਕ ਦਸ ਦੀ ਦਿੰਦੇ ਸੀ, ਫਿਰ ਉਹ ਸਵਾ ਦੀ ਵਿਕੀ ਆ। ਉਹ ਸ਼ਹਿਨਸ਼ਾਹ ਦਾ ਬੱਚਾ ਲਾਇਆ ਸੀ ਮੱਝ ਨੇ, ਬਹੁਤ ਚੰਗੀ ਕੱਟੀ ਲਾਈ ਸੀ ਬਾਪੂ ਨੇ।
ਹਾਂ, ਛਹਿਣ ਦਾ ਬੱਚਾ ਲਾਇਆ ਉਹਨੇ।
ਸੀਮਨ ਵਾਕਿਆ ਬੜੇ ਸਿਲੈਕਟਡ ਜੇ ਰਖਾਏ ਦੋਸਤੋ।
ਹਾਂਜੀ,
ਬਾਕੀ ਦੋਸਤੋ ਬਾਪੂ ਇਹਦੀ ਪਿੱਛੇ ਦੀ ਗਾਰੰਟੀ, ਜੇ ਕੋਈ ਪਿੱਛਾ ਵਿਖਾ ਜੇ।
ਮੈਂ ਕਿਹਾ ਫੁੱਲ ਗਾਰੰਟੀ ਆਪਣੀ। ਮੈਂ ਕਿਹਾ ਇੱਥੇ ਬੈਠੀ ਦੀ ਵੀਡੀਓ ਵੀ ਪਾ ਦਿਆਂਗੇ, ਜੇ ਕੋਈ ਪਿੱਛਾ ਕੱਢੇ ਤੇ ਬਾਈ ਆਪਦੇ ਪੈਸੇ ਉਸੇ ਵੇਲੇ ਵਾਪਸ ਲੈ, ਝੋਟੀ ਮੈਨੂੰ ਮੋੜ ਦੇਣੀ।
ਹੂੰ ਹੂੰ ਲਓ ਵੀ ਦੋਸਤੋ, ਆਹ ਗਾਰੰਟੀਆਂ ਦੇ ਸਕਦੇ।
ਹਾਂ, ਲਾਉਣ ਲੱਗਿਆ ਕੋਈ ਮੱਝ ਦੇ ਸੱਟ ਪੇਟ ਨਾ ਲਾ ਦਿਆ ਜੋ, ਲਾਉਣ ਲੱਗਿਆ ਪਸ਼ੂ ਕਈ ਵਾਰ ਡਰ ਜਾਂਦਾ ਹੁੰਦਾ, ਤੇ ਲਾਉਣ ਲੱਗਿਆ ਸੱਟ ਪੇਟ ਨਾ ਵੱਜੇ, ਇਸ ਤਰ੍ਹਾਂ ਮੱਝ ਪਿੱਛਾ ਬੈਠੀ ਕੱਢੇ, ਆਪਦੇ ਪੈਸੇ ਲੈ ਜਾਣੇ, ਫੋਨ ਤੇ ਆ ਕੇ ਮੱਝ ਮੇਰੇ ਘਰੇ ਬੰਨ੍ਹ ਦੇਣੀ, ਇੰਨੀ ਗਾਰੰਟੀ ਆ ਮੇਰੀ,
ਬਾਕੀ ਹੁਣ ਚੋਕ ਇਹਦਾ। ਹਾਂ ਠੀਕ ਆ, ਠੀਕ ਆ। ਲਓ ਵੀ ਦੋਸਤੋ, ਇੰਨੀ ਗਾਰੰਟੀ ਆ। ਤੇ ਬਾਕੀ ਚਵਾਈ ਬਾਪੂ ਕਹਿੰਦਾ ਵੀ ਦਸ ਲੀਟਰ ਦੀ ਇਹਦੀ ਮੈਂ ਗਾਰੰਟੀ ਦੇ ਦੂੰਗਾ ਜੇ ਕਿਸੇ ਵੀਰ ਨੇ।
ਗਾਰੰਟੀ ਦੇਊਂਗਾ। ਇਹਦੀ ਮਾਂ ਤੁਸੀਂ ਵੇਖ ਸਕਦੇ ਰੂੰ ਵਰਗੀ ਪੋਲੀ ਆ, ਤੇ ਮੱਝ ਇਹ ਵੀ ਪੋਲੀ ਨਿਕਲੂ, ਕਿਉਂਕਿ ਹੁਣ ਤਾਂ ਭਰਿਆ ਘੜਾ, ਨਾ ਮੈਂ ਚੋਈ ਨਾ ਤੁਸੀਂ ਚੋਈ, ਇਹ ਤਾਂ ਕਿਸਮਤ ਪੂੜੀ ਆ।
ਠੀਕ ਆ, ਹਾਂ ਠੀਕ ਆ,
ਪਰ ਮੈਂ ਜਿੱਥੋਂ ਤੱਕ ਇਹਦਾ ਮਾਂ ਦਾ ਰਵਾ ਉਹਦੇ ਹਿਸਾਬ ਨਾਲ ਕਹਿਣਾ ਵੀ ਰੂੰ ਵਰਗੀ ਪੋਲੀ ਇਹ ਵੀ ਹੋਊਗੀ।
ਠੀਕ ਆ।
ਹਾਂਜੀ,
ਤੇ ਇਹ ਫਿਰ ਮੰਨ ਲਓ ਇਹ ਜਿਹੜੀ ਇਹ ਝੋਟੀ ਆ, ਇਹ ਕਿਹੜੇ ਸਾਹਨ ਦੀ ਸੀਗੀ?
ਕੋਈ ਪਤਾ ਤੁਹਾਨੂੰ?
ਇਹ ਇਹ ਜਿਹੜਾ ਨਾ ਪਿੰਡ ਸ਼ੈਦੇ ਸ਼ਾਹ ਬਲੱਡ ਲਾਈਨ ਤੋਂ ਚੱਲਿਆ ਆ ਰਿਹਾ ਸੀ, ਜਿਹਦੇ ਤੋਂ ਮੈਂ ਉਹ ਮੱਝ ਲਵਾਈ ਸੀ, ਜਿਹੜੀ ਝੋ ਇਹਦੀ ਇਹਦੀ ਮਾਂ ਲਵਾਈ ਸੀ ਸਾਨੇ ਮੱਲਣ ਤੋਂ, ਉਸੇ ਬਲੱਡ ਲਾਈਨ ਤੋਂ ਇਹ ਤੁਰੀ ਆਉਂਦੀ ਆ, ਚੰਗੇ ਮਾਲੀ ਦੀ ਜਿਹੜੀ।
ਅੱਛਾ, ਉਹ ਉਹਦੀ ਮਾਂ ਲਵਾਈ ਸੀ ਜਿੱਤੋਂ। ਅੱਛਾ, ਉਸੇ ਬਲੱਡ ਲਾਈਨ ਚੋਂ ਗਾਂ ਦੀ ਗਾਂ। ਮੰਨ ਲਓ ਉਹ ਲਹਿੰਦੇ ਪੰਜਾਬ ਚੋਂ ਉੱਠ ਕੇ ਆਏ ਸੀ ਹਨਾ, ਤੇ ਉਹਨਾਂ ਦੇ ਕੋਲੇ ਮੰਨ ਲਓ ਉਹ ਪੁਰਾਣਾ ਰਵਾ ਸੀ।
ਹਾਂ ਲੈ, ਹਾਂਜੀ ਹਾਂਜੀ, ਲਹਿੰਦੇ ਪੰਜਾਬ ਤੋਂ ਨਿਸ਼ਾਨ ਸਿੰਘ ਸ਼ੈਦੇ ਸ਼ਾਹ ਤੋਂ ਮੱਲ ਮੱਲਣ ਸਾਹਿਬ ਕਹਿੰਦੇ ਉਹਨੂੰ, ਉਹਦੇ ਕੋਲੇ ਮਾਲੀ ਸੀ, ਉਹਦੇ ਤੋਂ ਇਹਦੀ ਜਿਹੜੀ ਮਾਂ ਸੀਗੀ ਉਹ ਗੱਭਣ ਸੀ ਤੇ ਉਹਦਾ ਰਿਕਾਰਡ ਵੇਲੋ ਹੁਣ ਤਾਈਂ ਮੈਂ ਚਾਰ ਸੂਏ ਚੋਈ ਆ, ਪੰਜਵੇਂ ਦਿੱਤੀ ਉਹਨਾਂ ਨੂੰ।
ਅੱਛਾ ਅੱਛਾ, ਵਾਕਿਆ ਠੀਕ ਆ, ਠੀਕ ਆ।
ਉਹ ਹਜੇ ਵੀ ਕਹਿੰਦੇ ਬਾਪੂ ਵੀ ਵਾਕਿਆ ਤੇਰਾ ਓਕੇ ਰਿਪੋਰਟ ਆ, ਦੁੱਧ ਵੀ ਓਕੇ ਆ।
ਲਓ ਵੀ ਦੋਸਤੋ, ਇਹ ਹੀਰਾ ਵਾ, ਜਿਹੜੇ ਹੁਣ ਲੈ ਗਏ ਲੈ ਗਏ ਤੇ ਜਿਹੜੇ ਰਹਿ ਗਏ ਰਹਿ ਗਏ।
ਹਾਂ
ਅੱਗੇ ਹੁਣ ਤੁਸੀਂ ਆਪਦੀ ਸਮਝ ਨਾਲ ਖਰੀਦਣੀ ਆ।
ਹਾਂਜੀ,
ਐ ਝੋਟੀ ਟੌਪ ਦੀ ਆ ਦੋਸਤੋ, ਇਦਾਂ ਦੀਆਂ ਨਹੀਂ ਜੰਮਦੀਆਂ ਛੇਤੀ।
ਕਿਸੇ ਬੰਨੇ ਖੁੰਝੀ ਨਹੀਂ ਯਾਰ, ਫੁੱਲ ਗਾਰੰਟੀ ਨਹੀਂ ਤਾਂ ਪਹਿਲਣਾ ਦੀ ਹੁੰਦਾ।
ਤੇ ਬਾਪੂ ਇਹਦਾ ਫਿਰ ਮੁੱਲ?
ਮੁੱਲ ਇਹਦਾ ਇੱਕੋ ਹੀ ਕਰੀਏ
ਹਾਂ, ਇੱਕੋ ਹੀ ਕਰ, ਫੋਨ ਤੇ ਨਹੀਂ ਦੱਸਣਾ, ਆਪਾਂ ਇੱਥੇ ਹੀ ਕਰ ਦੇਣਾ।
ਆ, ਮੁੜ ਕੇ ਇੱਥੇ ਹੀ ਕਰ ਦਿੰਦੇ ਆਪਾਂ।
ਹਾਂ, ਭਗਾਈ ਬਹੁਤ ਲਾਉਂਦੇ ਕਈ ਬੰਦੇ।
ਇਹਦਾ ਆਪਾਂ ਲੈਣਾ ਇੱਕ ਲੱਖ ਵੀਹ ਹਜ਼ਾਰ ਰੁਪਈਆ।
ਇੱਕ ਲੱਖ ਵੀਹ ਹਜ਼ਾਰ, ਕਿੰਨਾ ਕੁ ਮਾਨਤਨ ਹੋ ਜਾਊਗਾ?
ਹਾਂਜੀ, ਮਾਨ ਤਾਨ ਕਰ ਦਿਆਂਗੇ ਹਜ਼ਾਰ ਦੋ ਦਾ, ਦੂਰੋਂ ਆਏ ਸੱਜਣ ਦਾ
ਨਹੀਂ ਖਿੱਚ ਕੇ ਜੇ ਮਾਨਤਨ ਇੱਕ ਪੰਦਰਾਂ ਦੀ ਹੋ ਜੂ ਲਾਸਟ। ਹਾਂ ਜਾਣਾ।
ਚੱਲ ਦੇ ਦਿਆਂਗੇ ਯਾਰ, ਵੇਖੀ ਸੀ ਇੱਕ ਪੰਦਰਾਂ।
ਲਓ ਵੀ ਦੋਸਤੋ, ਮੈਂ ਮੁੱਲ ਤਾਂ ਉਹ ਕਰਾਏ ਆ ਵੀ ਇੱਕ ਤਾਂ ਜਿਹੜੇ ਵੀਰੇ ਨੇ ਫੋਨ ਲਾਉਣਾ ਵਾ, ਉਹ ਬੰਦਾ ਫੋਨ ਤਾਂ ਹੀ ਲਾਵੇ ਜੇ ਲੈਣੀ ਆ, ਤਾਂ ਸਵਾਦ ਵਾਲਾ ਨਾ ਲਾਵੇ।
ਹਾਂ ਹਾਂ
ਇੱਕ ਪੰਦਰਾਂ ਇਹਦਾ ਫਿਕਸ ਰੇਟ ਹੀ ਆ, ਤੇ ਇਧਰਲੀ ਝੋਟੀ ਦਾ ਪੰਜਾਹ ਹਜ਼ਾਰ ਰੁਪਈਆ ਵਾ।
ਹਾਂ,
ਇਹਦੇ ਵਿੱਚੋਂ ਤੁਸੀਂ ਆਪਦੀ ਛੋੜ ਸਮਝ ਲਿਓ ਵੀ ਬਾਪੂ ਆਪਦੀ ਮਰਜ਼ੀ ਨਾਲ ਤੁਹਾਡੀ ਝੋਲੀ ਸੌ ਪਾ ਦੇਵੇ, ਚਾਹੇ ਦੋ ਸੌ ਪਾ ਦੇਵੇ, ਚਾਹੇ ਪੰਜ ਸੌ ਪਾ ਦੇਵੇ, ਉਹ ਇਹਦੀ ਮਰਜ਼ੀ ਆ।
ਪੰਜਾਹ ਹਜ਼ਾਰ ਛੋੜ। ਹਾਂ, ਛੋੜ ਕਰਦੇ, ਦੂਰੋਂ ਆਏ ਸੱਜਣ ਦੀ ਛੋੜ ਕਰ, ਉਹ ਮਰਜ਼ੀ ਦੀ ਗੱਲ ਹੈ।
ਤੇ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਆ ਤਾਂ ਦੋਸਤੋ ਕਰਿਓ ਕਾਲ, ਨਹੀਂ ਤਾਂ ਨਾ ਕਰਿਓ। ਇੱਕ ਪੰਜ ਹਜ਼ਾਰ ਰੁਪਈਆ ਬਾਪੂ ਕਹਿੰਦਾ ਵੀ ਸਾਈ ਪਵਾਏ ਬਿਨਾ ਮੈਂ ਮੇਰੀ ਕੋਈ ਕਿਸੇ ਨਾਲ ਜ਼ਬਾਨ ਨਹੀਂ, ਜਿਹੜੀ ਮਰਜ਼ੀ।
ਹਾਂ, ਸਾਈ ਪਾਉਣੀ ਹੈ ਕੋਈ ਦੋਵਾਂ ਚੋਂ ਜਿਹੜੀ ਮਰਜ਼ੀ ਲੈ ਲਓ, ਸਾਈ ਜ਼ਰੂਰ ਪਾਇਆ ਜੋ।
ਹਾਂ
ਇੱਥੇ ਆ ਕੇ ਤੁਹਾਡੇ ਚੋਂ ਕੋਈ ਇਹਨਾਂ 'ਚ ਨੁਕਸ ਨਿਕਲੇ ਤੇ ਤੁਹਾਨੂੰ ਆਪਦਾ ਵੀ ਆਹ ਬਾਪੂ ਨੁਕਸ ਕਰਕੇ ਤੇ ਆਪਦੀ ਸਾਈ ਵਾਪਸ ਲੈ ਲੈ।
ਹਾਂ, ਠੀਕ ਆ,
ਇੱਥੇ ਆ ਮੇਰੇ ਕੋਲ ਨੁਕਸ ਕੱਢ ਦੇਣ ਵੀ ਆਹ ਨੁਕਸ ਆ, ਆਪਾਂ ਸਾਈ ਵਾਪਸ ਦੇ ਦਿਆਂਗੇ।
ਠੀਕ ਆ,
ਇਹੋ ਜਿਹੇ ਬੰਦੇ ਆਪਾਂ, ਪਰ ਮੇਰੀਆਂ ਚੀਜ਼ਾਂ ਕਰਮ ਵਾਲੀਆਂ 'ਚ ਨੁਕਸ ਨਹੀਂ।
ਠੀਕ। ਲਓ ਵੀ ਦੋਸਤੋ, ਇਹ ਸੀਗੀ ਅੱਜ ਦੀ ਜਿਹੜੀ ਵੀਡੀਓ, ਤੇ ਕਰਿਓ ਸੰਪਰਕ ਤੇ ਮਿਲਦੇ ਆਂ ਫੇਰ ਕੋਈ ਨਵੀਂ ਵੀਡੀਓ ਤੇ ਅਪਡੇਟ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।